ਨੇ ਇਸ ਹਲਕਾ ਸਾਹਨੇਵਾਲ ਦੀਆਂ ਪੰਜੇ ਦੀਆਂ ਪੰਜੇ ਸੀਟਾਂ ਉਹ ਜਿੱਤ ਕੇ ਮੁੱਖ ਮੰਤਰੀ ਸਰਦਾਰ ਭਗਵੰਤ ਦਿਓ। ਮੈਂ ਵਾਅਦਾ ਕਰਕੇ ਜਾਂਦਾ, ਤਰੱਕੀ ਲਈ ਤੁਹਾਨੂੰ ਫੰਡਾਂ ਦੀ ਜ਼ਰੂਰਤ ਹੋਈ, ਕਿਸੇ ਹੀਲੇ ਵਸੀਲੇ ਦੀ ਜ਼ਰੂਰਤ ਹੋਈ, ਮੇਰੇ ਭਰਾ ਕੈਬਨਿਟ ਮਿਨਿਸਟਰ ਹਰਦੀਪ ਸਿੰਘ ਮੁੰਡੀਆਂ ਜੀ ਬੈਠੇ ਨੇ, ਅਸੀਂ ਆਪੇ ਹੀ ਤੁਹਾਡਾ ਕੰਮ ਕਰਵਾ ਕੇ ਦੇਵਾਂਗੇ। ਇੱਕ ਵਾਰ ਸੱਚੇ ਦਿਲ ਤੋਂ ਜਿਹੜਾ ਜਿਹੜਾ ਬੰਦਾ ਇੱਕੀ ਤਰੀਕ ਸ਼ਨੀਵਾਰ ਨੂੰ ਗਰੇਵਾਲ ਸਾਹਿਬ ਨੂੰ ਵੋਟਾਂ ਪਾ ਕੇ ਆਊਗਾ, ਆਮ ਆਦਮੀ ਪਾਰਟੀ ਨੂੰ ਝਾੜੂ ਨੂੰ ਵੋਟਾਂ ਪਾ ਕੇ ਆਊਗਾ, ਹੱਥ ਜ਼ਰੂਰ ਖੜਾ ਕਰੋ ਜੀ। ਕਿਆ ਬਾਤ ਹੈ, ਇਹ ਤਾਂ ਤਖਤਾ ਪਲਟ ਗਿਆ ਜੀ, ਇਹ ਤਾਂ ਏਰੀਆ ਪਲਟ। ਡੇਲੀ ਐਡਵਾਂਸ ਚ ਵਧਾਈਆਂ। ਚਲੋ ਜੀ, ਵਧਾਈਆਂ। ਸੋ ਬਹੁਤ ਬਹੁਤ ਬੋਲਦੇ ਹੋਏ ਕੋਈ ਵੱਧ ਘੱਟ ਲਫ਼ਜ਼ ਬੋਲੇ ਹੋਣ, ਖਿਮਾ ਦੇ ਜਾਚਕ ਹੈ। ਸੰਗਤ ਗੁਰੂ ਦਾ ਰੂਪ ਹੈ ਤੇ ਗੁਰੂ ਬਖਸ਼ਿੰਦਾ ਹੈ, ਤੁਸੀਂ ਬਖਸ਼ਦੇ ਹੋ ਜੇ ਕਿਤੇ ਸਾਡੇ ਤੋਂ ਕੋਈ ਗਲਤੀ ਹੋਈ ਹੋਵੇ ਜਾਣੇ ਅਣਜਾਣੇ ਚ ਬੋਲਦੇ ਹੋਏ ਵੱਧ ਘੱਟ ਲਫ਼ਜ਼ ਬੋਲੇ ਹੋਣ। ਹਲਕਾ ਸਾਹਨੇਵਾਲ ਵਿਖੇ ਪਹੁੰਚੇ ਹਾਂ। ਅੱਜ ਹਲਕਾ ਸਾਹਨੇਵਾਲ ਵਿਖੇ ਜਿਹੜੀ ਆ ਕਾਰਪੋਰੇਸ਼ਨ ਦੀਆਂ ਚੋਣਾਂ ਨੇ, ਉਹਦੇ 'ਚ ਹਲਕਾ ਸਾਹਨੇਵਾਲ 'ਚ ਪੈਂਦੀਆਂ ਪੰਜ ਮਿਊਨਸੀਪਲ ਕਾਰਪੋਰੇਸ਼ਨ ਦੀਆਂ ਸੀਟਾਂ ਦੇ ਉੱਤੇ ਚੋਣ ਪ੍ਰਚਾਰ ਕਰਨ ਲਈ ਪਹੁੰਚੇ ਸੀ, ਜਿਹਦੇ ਵਿੱਚ ਮੇਰੇ ਨਾਲ ਸਾਡੇ ਪਰਮ ਸਤਿਕਾਰਯੋਗ ਕੈਬਨਿਟ ਦੇ ਮਿਨਿਸਟਰ ਮੇਰੇ ਸਾਥੀ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਸਾਹਿਬ ਪਹੁੰਚੇ ਨੇ ਔਰ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਸਕੱਤਰ ਔਰ ਮਾਰਕਫੈੱਡ ਦੇ ਚੇਅਰਮੈਨ ਅਮਨਦੀਪ ਸਿੰਘ ਮੋਹੀ ਜੀ ਪਹੁੰਚੇ ਨੇ ਔਰ ਸਮੂਹ ਟੀਮ ਸਾਡੀ ਪਹੁੰਚੀ ਆ ਉਰੇ। ਬੜਾ ਭਾਰੀ ਹੁੰਗਾਰਾ ਦੇਖਣ ਨੂੰ ਮਿਲਿਆ ਔਰ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਹਲਕਾ ਸਾਹਨੇਵਾਲ ਦੀਆਂ ਪੰਜ ਦੀਆਂ ਪੰਜ ਸੀਟਾਂ ਆਮ ਆਦਮੀ ਪਾਰਟੀ ਦੀ ਝੋਲੀ 'ਚ ਜਾ ਰਹੀਆਂ ਨੇ ਔਰ ਬੜੀ ਭਾਰੀ ਬਹੁਮਤ ਦੇ ਨਾਲ ਜਿਸ ਦਿਨ ਇੱਕੀ ਤਰੀਕ ਦਿਨ ਸ਼ਨੀਵਾਰ ਨੂੰ ਉਰੇ ਵੋਟਾਂ ਪੈਣੀਆਂ, ਉਸ ਦਿਨ ਆਮ ਆਦਮੀ ਪਾਰਟੀ ਦੇ ਹੱਕ 'ਚ ਬਹੁਤ ਭਾਰੀ ਫਤਵਾ ਆਊਗਾ। ਔਰ ਤੁਹਾਡੇ ਮਾਧਿਅਮ ਦੇ ਨਾਲ ਮੈਂ ਹੱਥ ਜੋੜ ਕੇ ਸਿਰ ਝੁਕਾ ਕੇ ਸੰਗਤ ਨੂੰ ਬੇਨਤੀ ਕਰਦਾ ਕਿ ਇੱਕੀ ਤਰੀਕ ਦਿਨ ਸ਼ਨੀਵਾਰ ਨੂੰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਝਾੜੂ ਨੂੰ ਵੋਟਾਂ ਪਾ ਕੇ ਸਾਰੇ ਉਮੀਦਵਾਰਾਂ ਨੂੰ ਜੇਤੂ ਬਣਾਓ ਜੀ।
ਵਿਕਾਸ ਦੀ ਗੱਲ ਕਰਾਂ, ਵਿਕਾਸ ਨੂੰ ਲੈ ਕੇ ਵੋਟਾਂ ਪਊਗੀਆਂ ਤੁਹਾਡੇ?
ਹਾਂਜੀ, ਵਿਕਾਸ ਨੂੰ ਲੈ ਕੇ ਵੋਟਾਂ ਪਾਓ। ਧੰਨਵਾਦ ਜੀ।
ਚਲੋ ਜੀ।
ਮੈਸੇਜ ਸੰਗਤ ਨੂੰ ਸੰਗਤ ਨੂੰ ਬੇਨਤੀ ਕਰਕੇ ਗਏ ਨੇ ਵੀ ਇੱਕ ਇੱਕ ਵੋਟ ਚਾਰ ਨੰਬਰ ਝਾੜੂ ਤੇ ਪਾਓ ਤੇ ਵੱਧ ਤੋਂ ਵੱਧ ਵੋਟਾਂ ਨਾਲ ਕੈਂਡੀਡੇਟ ਜਸਪਾਲ ਸਿੰਘ ਗਰੇਵਾਲ ਨੂੰ ਜਿਤਾਓ।
ਅੱਜ ਰੈਲੀ ਬੜੀ ਕਾਮਯਾਬ ਰਹੀ ਹੈ, ਕਿੱਦਾਂ ਦਾ ਰਿਹਾ?
ਮਹਾਰਾਜ ਦਾ ਆਸ਼ੀਰਵਾਦ ਆ,
ਕਿਰਪਾ ਬਹੁਤ
ਭਰਾਵਾਂ ਦਾ ਭਰਾਵਾਂ ਦਾ ਭੈਣਾਂ ਦਾ, ਸਾਰਿਆਂ ਦਾ ਸਹਿਯੋਗ ਆ।
ਲੋਕਾਂ ਦਾ ਪਿਆਰ ਵੀ ਆਮ ਪਾਰਟੀ ਵੱਲ ਹੈ।
ਬਿਲਕੁਲ ਜੀ, ਬਿਲਕੁਲ।
ਬਸ ਆ ਇੱਕੀ ਤਰੀਕ ਨੂੰ ਇਹ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰੋਗੇ ਤੇ
ਮਹਾਰਾਜ ਕਿਰਪਾ ਕਰਨ।
ਵੋਟਰਾਂ ਨੂੰ ਕੀ ਕਹਿਣਾ ਚਾਹੋਗੇ ਆਪਣੇ ਵੱਲੋਂ?
ਹਾਂਜੀ, ਵੋਟਰਾਂ ਨੂੰ ਮੈਂ ਅਪੀਲ ਕਰਦਾ ਵੀ ਇੱਕ ਇੱਕ ਵੋਟ ਪਾ ਕੇ, ਕੀਮਤੀ ਵੋਟ ਪਾ ਕੇ ਮੈਨੂੰ ਜਿਤਾਓ।
ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਸੇਵਾ ਦਾ ਮੌਕਾ ਦਿਓ, ਸੇਵਾ ਸੇਵਾ ਕਰਦੇ ਸੇਵਾ ਕਰਦੇ ਰਹਾਂਗੇ, ਸੇਵਾ ਦਾ ਮੌਕਾ ਦਿਓ ਇੱਕ ਵਾਰੀ।
ਮੈਂ ਇੰਦਰਜੀਤ ਸਿੰਘ ਹੀਰਾ, ਰਸੀਲਾ ਨਗਰ, ਜਮਾਲਪੁਰ ਰਹਿੰਦਾ ਔਰ ਅੱਜ ਤੁਹਾਨੂੰ ਦੱਸ ਦਈਏ, ਜਸਪਾਲ ਬਾਈ ਹੁਣੀ ਘੱਟ ਤੋਂ ਘੱਟ ਸਾਢੇ ਛੇ ਹਜ਼ਾਰ ਵੋਟਾਂ ਨਾਲ ਜਿੱਤਣਗੇ ਇੱਥੋਂ। ਕਿਉਂ? ਰੀਜਨ, ਉਹ ਇੱਕ ਫੋਨ ਤੇ ਸਾਡੇ ਕੋਲ ਪਹੁੰਚਦੇ, ਉੱਥੇ ਹਰ ਜਗ੍ਹਾ ਤੇ ਪਹੁੰਚਦੇ। ਮੈਂ ਇੱਕ ਐਕਸਪੀਰੀਅੰਸ ਵੀ ਤੁਹਾਨੂੰ ਸ਼ੇਅਰ ਕਰ ਦਿੰਦਾ ਕਿ ਇੱਕ ਹੋਦੀ ਟੁੱਟੀ ਹੋਈ ਸੀਗੀ, ਜਿਹਦੇ ਪਿੱਛੇ ਅਸੀਂ ਇੱਕ ਮਹੀਨੇ ਤੋਂ ਨੱਸ ਭੱਜ ਕੀਤੀ, ਲੇਕਿਨ ਨਹੀਂ ਬਣੀ ਉਹ। ਇੱਕ ਦਿਨ ਪਹਿਲੇ ਇਹਨਾਂ ਨਾਲ ਅਸੀਂ ਸ਼ਾਮ ਨੂੰ ਇਹਨਾਂ ਨੂੰ ਫੋਨ ਕੀਤਾ, ਦੂਸਰੇ ਦਿਨ ਇਹ ਸਵੇਰੇ ਉੱਥੇ ਮਟੀਰੀਅਲ ਲੈ ਕੇ ਪਹੁੰਚ ਗਏ, ਆਪ ਖੁਦ ਪਹੁੰਚੇ ਔਰ ਖੜੇ ਰਹੇ ਜਦ ਤੱਕ ਉਹ ਹੋਦੀ ਬਣ ਕੇ ਤਿਆਰ ਨਹੀਂ ਹੋਈ। ਉਸ ਤੋਂ ਬਾ- ਉਸ ਤੋਂ ਬਾਅਦ ਸਾਡੇ ਜਿਹੜੇ ਪੁਰਾਣੇ ਇੱਥੇ ਦੇ ਇੰਚਾਰਜ ਸੀਗੇ ਆਮ ਆਦਮੀ ਪਾਰਟੀ ਦੇ, ਸੋਢੀ ਸਾਹਿਬ, ਉਹ ਦੂਜੇ ਦਿਨ ਲੁੱਕ ਵਗੈਰਾ ਸਾਰਾ ਸਾਰਾ ਲਦਵਾ ਕੇ ਲੈ ਕੇ ਆਏ। ਉੱਥੇ ਉਹਨਾਂ ਨੇ ਉਹ ਸੜਕ ਵੀ ਬਣਾ ਦਿੱਤੀ, ਕਵਰ ਹੋ ਗਈ ਸੜਕ। ਤੇ ਇਹ ਦੇਖੋ, ਇਹ ਕੰਮ ਇਹਨਾਂ ਨੇ ਕੀਤਾ ਹੈਗਾ ਸਾਡੇ ਨਾਲ।
ਲੋਕਾਂ ਨੂੰ ਹੁਣ ਕੀ ਅਪੀਲ ਕਰਨਾ ਚਾਹੁੰਦੇ ਵੀ ਆਉਣ ਵਾਲੀ
ਅਸੀਂ ਅਸੀਂ ਅਪੀਲ ਕਰ ਅਸੀਂ ਇਹਨਾਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਵੱਡੀ ਲੀਡ ਨਾਲ ਜਿਤਾਣ, ਤਾਂ ਕਿ ਇਹ ਲੋਕਾਂ ਦੇ ਕੰਮ ਆਪਣੇ ਆਪ ਹੀ ਕਰਨਗੇ।